ਇੱਕ ਪ੍ਰੇਮੀ ਮਸੀਹ ਦੇ ਵਿੱਚ ਬੜਾ ਵਧੀਆ, ਬਹੁਤ ਵਧੀਆ ਮਸੀਹ ਦੇ ਵਿੱਚ ਚੱਲਿਆ ਔਰ ਉਹਨੇ ਕੰਮ ਸ਼ੁਰੂ ਕੀਤਾ, ਫਾਸਟ ਫੂਡ ਦਾ ਕੰਮ ਸ਼ੁਰੂ ਕੀਤਾ। ਮੇਰੀ ਮੁਲਾਕਾਤ ਕਿੱਦਾਂ ਹੋਈ? ਮੇਰੀ ਸਕੂਟੀ 'ਚ ਹਵਾ ਘਟ ਗਈ, ਮੈਂ ਹਵਾ ਭਰਾਉਣ ਲੱਗਾ ਤੇ ਉਹ ਬਾਹਰ ਬੈਠਾ ਸੀ ਆਪਣੀ ਦੁਕਾਨ ਦੇ। ਮੇਰੀ ਸਕੂਟੀ ਦੇ ਮੂਹਰੇ ਬੈਗ ਟੰਗਿਆ ਹੋਇਆ ਸੀ, ਬਾਈਬਲ ਦਾ ਬੈਗ। ਮੇਰੇ ਤੋਂ ਆ ਗਿਆ, ਕਹਿੰਦਾ ਜੀ ਤੁਸੀਂ ਚਰਚ ਜਾਂਦੇ? ਮੈਂ ਕਿਹਾ ਹਾਂ ਚਰਚ ਜਾਂਦਾ। ਕਿੱਥੇ ਜਾਂਦੇ? ਮੈਂ ਕਿਹਾ ਇੱਦਾਂ ਕਰਦਾ। ਉਹਨੂੰ ਇਹ ਲੱਗਾ ਕਿ ਮੈਂ ਸ਼ਾਇਦ ਇੱਕ ਵਿਸ਼ਵਾਸੀ ਹਾਂ, ਤੇ ਮੈਂ ਸ਼ੋਅ ਨਹੀਂ ਕੀਤਾ ਕਿ ਮੈਂ ਸੇਵਕ ਆ ਉੱਥੇ। ਮੈਨੂੰ ਕਹਿੰਦੇ ਮੈਂ ਇੱਕ ਭਾਜੀ ਗੱਲ ਕਰਨੀ ਸੀ, ਮੈਂ ਕਰਾਂ ਤੁਹਾਡੇ ਨਾਲ ਗੱਲ? ਮੈਂ ਕੋਈ ਕਰੋ ਦੱਸੋ। ਕਹਿੰਦੇ ਭਾਜੀ 3 ਸਾਲ ਹੋ ਗਏ ਆ ਦੁਕਾਨ ਕੰਮ ਸ਼ੁਰੂ ਕੀਤੇ ਨੂੰ, ਬੜਾ ਕੰਮ, ਪ੍ਰਭੂ ਨੇ ਕਿਹਾ ਸੀ ਕਿ ਮੈਂ ਤੈਨੂੰ ਇਹਦੇ 'ਚ ਆਸ਼ੀਸ਼ ਦਵਾਂਗਾ। ਇੱਕ ਰੇਹੜੀ ਸੀ, ਰੇਹੜੀ ਤੋਂ ਮੈਂ ਇੱਕ ਵੱਡੀ ਦੁਕਾਨ ਮੇਰੀ ਬਣਾਤੀ ਪ੍ਰਭੂ ਨੇ। ਮੈਂ ਆਉਣਾ, ਭਜਨ ਲੱਗੇ ਹੋਣੀ ਦੁਕਾਨ ਦੇ ਅੰਦਰ, ਸਵੇਰ ਤੋਂ ਸ਼ਾਮ ਤੱਕ ਆਰਾਧਨਾ ਹੁੰਦੀ ਰਹਿਣੀ, ਗਾਹਕਾਂ ਦਾ ਪਤਾ ਹੀ ਨਹੀਂ ਲੱਗਦਾ ਹੁੰਦਾ ਸੀ, ਗਾਹਕਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ ਸੀ। ਔਰ ਮਹੀਨੇ ਦੀ ਲੱਖਾਂ ਦੀ ਆਮਦਨ ਮੈਨੂੰ ਸੀ। ਬੜਾ ਕੁਝ ਬਣਾਇਆ ਮੈਂ ਘਰ ਦੇ ਵਿੱਚ, ਬੜਾ ਕੁਝ ਬਣਾਇਆ। ਕੁੜੀ ਆਪਣੀ ਕਹਿੰਦਾ ਮੈਂ ਭੇਜਤੀ ਬਾਹਰ। ਅੱਛਾ ਚਲ ਠੀਕ ਆ, ਹੁਣ ਕੀ ਗੱਲ ਹੋਈ ਆ? ਕਹਿੰਦੇ ਪਤਾ ਨਹੀਂ ਪਾਸਟਰ ਗੱਲ ਕੀ, ਭਾਜੀ ਗੱਲ ਕੀ ਆ, ਦੁਕਾਨ ਦਾ ਭੱਠਾ ਹੀ ਬਹਿ ਗਿਆ। ਮੈਂ ਕੀ ਹੋਇਆ ਕੀ? ਮੈਨੂੰ ਅੰਦਰ ਲੈ ਗਿਆ ਤੇ ਅੰਦਰ ਗੀਤ ਦੂਜੇ ਲੱਗੇ ਜਿਹੜੇ ਬੇਸ ਜਿਹੀ ਵਧਾ ਕੇ ਬੜੇ ਅੰਗਰੇਜ਼ੀ ਜਿਹੇ ਕੀ ਰੈਪ Song ਹੁੰਦੇ ਆ, ਠਾ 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 ਗੀਤ ਚੱਲਣ ਡਿਆ ਉਹ। ਮੈਂ ਕਿਹਾ ਇਹਨੂੰ ਘੱਟ ਕਰ ਜਰਾ। ਕਹਿੰਦਾ ਪਹਿਲਾਂ ਪਹਿਲਾਂ ਕਮਾਈ ਬੜੀ ਹੋਈ, ਉਸ ਤੋਂ ਬਾਅਦ ਕਮਾਈ ਨਹੀਂ ਹੋਈ। ਮੈਂ ਕਿਹਾ ਸਬਤ ਮਨਾਉਂਦਾ? ਕਹਿੰਦਾ ਪਹਿਲਾਂ ਪਹਿਲਾਂ ਬੜਾ ਹੀ ਬਣਾਇਆ ਸਬਤ ਮੈਂ, ਹੁਣ ਕਹਿੰਦਾ ਹੁਣ ਕੰਮ ਦਾ ਜ਼ੋਰ ਜ਼ਿਆਦਾ ਹੋ ਗਿਆ ਤੇ ਕਿਤੇ ਕਿਤੇ। ਪਹਿਲਾਂ ਮੈਂ ਕਿ ਦੁਕਾਨ 'ਚ ਪ੍ਰਾਰਥਨਾ ਕਰਦਾ ਸੀ। ਕਹਿੰਦਾ ਪਾਸਟਰ ਮੈਂ 10 ਵਜੇ 11 ਵਜੇ ਦੁਕਾਨ ਤੇ ਆਉਣਾ, ਪਹਿਲਾਂ ਘਰੇ ਪ੍ਰਾਰਥਨਾ ਕਰਨੀ, ਫਿਰ ਮੈਂ ਦੁਕਾਨ ਤੇ ਪ੍ਰਾਰਥਨਾ ਕਰਨੀ, ਫਿਰ ਰਾਤ ਦਾ 12-1 ਵੱਜ ਜਾਂਦਾ ਸੀ, ਮੈਂ ਬੀਜੀ ਰਹਿੰਦਾ ਸੀ। ਪਰ ਮੈਂ ਆਪਣੀ ਬੰਦਗੀ ਜਿਹੜੀ ਹੈ ਨਾ ਸਵੇਰੇ ਮੁਕਾ ਲੈਣੀ, ਆਪਣੀ ਪੂਰਾ ਪਰਮੇਸ਼ਰ 'ਚ ਆਨੰਦ ਲੈਣਾ। ਹੁਣ ਕਹਿੰਦਾ ਪਾਸਟਰ ਕਰੀਏ ਕੀ, ਰਾਤ ਨੂੰ 12-1 ਵੱਜ ਜਾਂਦੇ ਆ, ਫਿਰ ਮੁੜ ਕੇ ਸਵੇਰੇ ਤੜਕੇ ਆ ਕੇ ਸਫਾਈ ਕਰ, ਆ ਕਰ, ਹੁਣ ਪ੍ਰਾਰਥਨਾ ਦਾ ਟਾਈਮ ਨਹੀਂ ਲੱਗਦਾ। ਬਾਈਬਲ ਪੜ੍ਹਦਾ ਸੀ, ਕਹਿੰਦਾ ਭਾਜੀ 6 ਤੋਂ ਲੈ ਕੇ 10 ਅਧਿਆਇ ਇਕੱਠੇ ਪੜ੍ਹਦਾ ਹੁੰਦਾ ਸੀ, ਸਮਝਦਾ ਹੁੰਦਾ ਸੀ। ਹੁਣ ਮੈਂ ਕਿਹਾ ਬਾਈਬਲ, ਕਹਿੰਦਾ ਹੁਣ ਤਾਂ ਪਾਸਟਰ ਜੀ ਜੇ ਜਦੋਂ ਸਬਤ ਜਾਣਾ ਉਦੋਂ ਮੈਨੂੰ ਪੁੱਛਣਾ ਪੈਂਦਾ ਸੀ ਆਪਣੇ ਘਰ ਵਾਲੀ ਮੇਰੀ ਬਾਈਬਲ ਕਿੱਥੇ ਪਈ ਆ। ਪਹਿਲਾਂ ਪਹਿਲਾਂ ਬਾਈਬਲ ਦਾ ਬੈਗ ਕਹਿੰਦਾ ਮੇਰੇ ਨਾਲ ਹੀ ਹੁੰਦਾ ਸੀ, ਇੱਕ ਪਾਸੇ ਗੱਲਾ ਪੈਸਿਆਂ ਦਾ, ਦੂਜੇ ਗੱਲੇ 'ਚ ਮੇਰੀ ਬਾਈਬਲ ਹੁੰਦੀ ਸੀ। ਹੁਣ ਕਹਿੰਦਾ ਇੱਕ ਪਾਸੇ ਬਿੱਲ ਹੁੰਦੇ, ਇੱਕ ਪਾਸੇ ਥੋੜੇ ਬਹੁਤੇ ਪੈਸੇ ਹੁੰਦੇ ਆ, ਬਾਈਬਲ ਕਿੱਥੇ ਆ? ਕਹਿੰਦਾ ਘਰੇ ਹੀ ਹੁੰਦੀ ਆ। ਮੈਂ ਕਿਹਾ ਕਾਰਨ ਕੀ ਤੇਰੇ ਫੇਲ ਹੋਣ ਦਾ? ਨਵਾਂ ਨਵਾਂ ਤਾਂ ਬਹੁਤ ਪ੍ਰਭੂ ਚੱਲਿਆ ਤੇ ਪ੍ਰਭੂ ਨੇ ਤੇਰੇ ਚੱਲਣ ਦੇ ਕਰਕੇ ਤੈਨੂੰ ਬਰਕਤ ਦੇ ਦਿੱਤੀ।
ਸਬਤ ਛੱਡ ਦਿੱਤਾ, ਪ੍ਰਾਰਥਨਾ ਛੱਡ ਦਿੱਤੀ, ਵਚਨ ਪੜ੍ਹਨਾ ਛੱਡ ਦਿੱਤਾ। ਜਦੋਂ ਤੁਸੀਂ ਸਬਤ ਛੱਡੋਗੇ, ਪ੍ਰਾਰਥਨਾ ਛੱਡੋਗੇ, ਵਚਨ ਪੜ੍ਹਨਾ ਛੱਡੋਗੇ, ਜਿੰਨਾ ਜਿੰਨਾ ਤੁਸੀਂ ਆਪਣੇ ਸਬਤ ਤੋਂ, ਪ੍ਰਾਰਥਨਾ ਤੋਂ, ਵਚਨ ਤੋਂ ਦੂਰ ਹੋਵੋਗੇ, ਤੁਸੀਂ ਬਾਈਬਲ ਤੋਂ, ਤੁਸੀਂ ਪ੍ਰਾਰਥਨਾ ਤੋਂ ਤੇ ਤੁਸੀਂ ਸਬਤ ਤੋਂ ਨਹੀਂ ਦੂਰ ਹੋ ਰਹੇ, ਤੁਸੀਂ ਆਪਣੀ ਆਸ਼ੀਸ਼ ਤੋਂ ਦੂਰ ਹੋ ਰਹੇ ਸੀ। ਤੇ ਹੁਣ ਤੁਸੀਂ ਪ੍ਰਭੂ ਨੂੰ ਆਪਣੀ ਜ਼ਿੰਦਗੀ ਚੋਂ, ਦੁਕਾਨ ਚੋਂ ਬਾਹਰ ਕੱਢਤਾ ਆ ਤੇ ਪ੍ਰਭੂ ਆਪਣੀ ਬਰਕਤ ਲੈ ਕੇ ਕਿਸੇ ਹੋਰ ਕੋਲ ਚਲਾ ਗਿਆ ਆ। ਇਦਾਂ ਹੀ ਅੱਜ ਬਹੁਤ ਸਾਰੀਆਂ ਜ਼ਿੰਦਗੀਆਂ ਆ ਜਿਨ੍ਹਾਂ ਨੂੰ ਪਰਮੇਸ਼ਰ ਨੇ ਆਸ਼ੀਸ਼ ਦਿੱਤੀ ਆ, ਉਸ ਆਸ਼ੀਸ਼ ਕਰਕੇ ਇੰਨੇ ਕੁ ਬੀਜੀ ਹੋ ਗਏ ਆ, ਜਿਸ ਪਰਮੇਸ਼ਰ ਨੇ ਆਸ਼ੀਸ਼ ਦਿੱਤੀ ਉਸ ਪਰਮੇਸ਼ਰ ਲਈ ਸਾਡੇ ਕੋਲ ਸਮਾਂ ਹੀ ਨਹੀਂ ਰਿਹਾ। ਤੇ ਇੱਕ ਸਮਾਂ ਆਵੇਗਾ ਜਿੱਥੇ ਪਰਮੇਸ਼ਰ ਚਲਾ ਗਿਆ, ਉਹਦੀਆਂ ਬਰਕਤਾਂ ਵੀ ਉੱਥੇ ਚਲੀਆਂ। ਫਿਰ ਕੀ ਕਹਿਣਾ? ਪਾਸਟਰ ਨੇ ਸਾਨੂੰ ਟਾਈਮ ਨਹੀਂ ਦਿੱਤਾ, ਪਾਸਟਰ ਨੇ ਸਾਡੇ ਲਈ ਮਿਹਨਤ ਨਹੀਂ ਕੀਤੀ, ਪਾਸਟਰ ਨੇ ਸਾਡੇ ਲਈ ਪ੍ਰਾਰਥਨਾ ਨਹੀਂ ਕੀਤੀ, ਜਿਹਦੇ ਕਰਕੇ ਸਾਡਾ ਕੰਮ ਖਰਾਬ ਹੋ ਗਿਆ। ਫਿਰ ਮੈਂ ਉਸ ਪ੍ਰੇਮੀ ਨੂੰ ਦੱਸਿਆ, ਮੈਂ ਕਿਹਾ ਪ੍ਰੇਮੀਓ, ਮੈਂ ਪ੍ਰਭੂ ਦਾ ਸੇਵਕ ਹਾਂ, ਦਾਸ ਹਾਂ, ਮਿਨਿਸਟਰੀ ਚੱਲਦੀ ਆ, ਮੈਨੂੰ ਪ੍ਰਭੂ ਦਾ ਆਤਮਾ ਗਾਈਡ ਕਰਦਾ ਆ ਕਿ ਤੂੰ ਕੰਮ ਦੇ ਨਾਲ ਪ੍ਰਭੂ ਨੂੰ ਛੱਡ ਬੈਠਾ ਹੈ। ਤੇ ਉੱਥੇ ਕੁੜੀ ਦਾ ਦੱਸਦਾ ਸੀ, ਕਹਿੰਦਾ ਮੈਂ ਆਪਣੀ ਬੇਟੀ ਨੂੰ 22-23 ਲੱਖ ਰੁਪਈਆ ਲਾ ਕੇ ਬਾਹਰ ਭੇਜਿਆ, ਉਹਨੇ ਉੱਥੇ ਜਾਂਦੀ ਨੇ ਵਿਆਹ ਕਰਾ ਲਿਆ, ਹੁਣ ਸਾਨੂੰ ਫੋਨ ਵੀ ਨਹੀਂ ਕਰਦੀ। ਮੈਂ ਕਿਹਾ ਕਰ ਲਓ ਕਮਾਈਆਂ, ਦੁਕਾਨ ਵੀ ਗਈ, ਕੁੜੀ ਦੀ ਕਮਾਈ ਵੀ ਗਈ, ਤੇ ਹੁਣ ਕਰ ਲਾ। ਮੈਂ ਕਿਹਾ ਜਿਹੜਾ 23 ਲੱਖ ਰੁਪਈਆ ਕਿੱਥੋਂ ਇਕੱਠਾ ਕਰੇਗਾ? ਕਹਿੰਦਾ ਉਹ ਵੀ ਮੇਰੇ ਉੱਤੇ ਹੀ ਆ ਇਸ ਤੱਕ। ਜਿਹਨੇ ਤੇਰੇ ਲਈ ਰਾਹ ਖੋਲੇ, ਤੂੰ ਉਹਨੂੰ ਛੱਡ ਕੇ ਬਹਿ ਗਿਆ। ਤੂੰ ਇੱਕ ਚੰਗਾ ਦਾਣਾ ਸੀ, ਪਰਮੇਸ਼ਰ ਨੇ ਤੈਨੂੰ ਬਹੁਤ ਉੱਚਾ ਲੈਵਲ ਦਿੱਤਾ, ਤੂੰ ਤੋਂ ਬਾਅਦ ਆਪਣੀ ਪੋਜੀਸ਼ਨ ਆਪ ਗਵਾ ਲਈ। ਅੱਜ ਬਹੁਤ ਸਾਰੇ ਲੋਕ ਆ ਜਿਹੜੇ ਆਪਣੀ ਪੋਜੀਸ਼ਨ ਗਵਾਉਂਦੇ ਆ। ਬਾਈਬਲ 'ਚ ਲਿਖਿਆ ਇੱਕ ਦਾਣਾ ਵੀ ਧਰਤੀ ਤੇ ਡਿੱਗਣ ਨਹੀਂ ਦਿੰਦਾ। ਇਦਾਂ ਹੀ ਅੱਜ ਬਹੁਤ ਸਾਰੀਆਂ ਜ਼ਿੰਦਗੀਆਂ ਆ ਜਿਨ੍ਹਾਂ ਨੂੰ ਪਰਮੇਸ਼ਰ ਨੇ ਆਸ਼ੀਸ਼ ਦਿੱਤੀ ਆ, ਉਸ ਆਸ਼ੀਸ਼ ਕਰਕੇ ਇੰਨੇ ਕੁ ਬੀਜੀ ਹੋ ਗਏ ਆ, ਜਿਸ ਪਰਮੇਸ਼ਰ ਨੇ ਆਸ਼ੀਸ਼ ਦਿੱਤੀ ਉਸ ਪਰਮੇਸ਼ਰ ਲਈ ਸਾਡੇ ਕੋਲ ਸਮਾਂ ਹੀ ਨਹੀਂ ਰਿਹਾ। ਤੇ ਇੱਕ ਸਮਾਂ ਆਵੇਗਾ ਜਿੱਥੇ ਪਰਮੇਸ਼ਰ ਚਲਾ ਗਿਆ, ਉਹਦੀਆਂ ਬਰਕਤਾਂ ਵੀ ਉੱਥੇ ਚਲੀਆਂ।